ਚੱਲਦੇ ਵਿਆਹ ਵਿੱਚ ਆ ਗਿਆ ਕੁੱਤਾ, ਫੇਰਿਆਂ ਤੋਂ ਉੱਠ ਕੇ ਭੱਜੀ ਵਿਆਹ ਵਾਲੀ ਕੁੜੀ। ਤੁਸੀਂ ਦੇਖ ਰਹੇ ਹੋ sanjhi awaaz। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਹੋ ਰਿਹਾ ਸੀ, ਪਰ ਅਚਾਨਕ ਚੱਲਦੇ ਫੇਰਿਆਂ ਵਿੱਚ ਇੱਕ ਕੁੱਤਾ ਆ ਜਾਂਦਾ ਹੈ, ਜੋ ਕਿ ਵਿਆਹ ਵਾਲੀ ਕੁੜੀ ਦੇ ਪਿੱਛੇ ਪੈ ਜਾਂਦਾ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਵਿਆਹ ਵਾਲੀ ਕੁੜੀ ਫੇਰਿਆਂ ਵਿੱਚੋਂ ਭੱਜ ਲੈਂਦੀ ਹੈ ਅਤੇ ਸਾਰਾ ਸ਼ਗਨਾਂ ਦਾ ਸਮਾਨ ਖਿੰਡ ਜਾਂਦਾ ਹੈ ਅਤੇ ਕਾਫੀ ਸਮੇਂ ਬਾਅਦ ਕੁੱਤੇ ਨੂੰ ਫੜਿਆ ਜਾਂਦਾ ਹੈ ਅਤੇ ਸ਼ਗਨਾਂ ਦਾ ਸਮਾਨ ਇਕੱਠਾ ਕਰਕੇ ਫੇਰੇ ਕਰਵਾਏ ਜਾਂਦੇ ਹਨ। ਵਿਆਹ ਵਿੱਚ ਆਏ ਸਾਰੇ ਹੀ ਲੋਕਾਂ ਦੀਆਂ ਹੱਸ-ਹੱਸ ਬੱਖੀਆਂ ਦੁਖਣ ਲੱਗ ਜਾਂਦੀਆਂ ਹਨ ਅਤੇ ਚਾਰੇ ਪਾਸੇ ਹਾਸੇ ਦਾ ਮਾਹੌਲ ਬਣ ਜਾਂਦਾ ਹੈ। ਸੋ ਤੁਹਾਡੇ ਇਸ ਵਿਆਹ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।